ਅਸੀਂ ਹੁਣ ਵਾਰਡ ਨੰਬਰ 5 ਤੋਂ ਇਹ ਜਿਹੜੇ ਅਸੀਂ ਆਜ਼ਾਦ ਉਮੀਦਵਾਰ ਕਾਂਗਰਸ ਦੇ ਅਲਾਇੰਸ ਦੇ ਨਾਲ ਖੜ੍ਹੇ ਹਾਂ, ਅਸੀਂ ਇਹਨਾਂ ਨੂੰ, ਮੈਂ ਅਪੀਲ ਕਰਦਾ ਵੀ ਸਾਰੇ ਵੋਟਰ ਇਹਨਾਂ ਦਾ ਸਮਰਥਨ ਕਰਨ, ਕਾਂਗਰਸ ਦੇ ਵੋਟਰ, ਕਿਉਂਕਿ ਇਹ ਅਸੀਂ ਇੱਕ ਸਾਂਝਾ ਉਮੀਦਵਾਰ ਖੜ੍ਹਾ ਕੀਤਾ ਹੈ, ਸ਼ਸ਼ੀ ਜੀ, ਸ਼੍ਰੀਮਤੀ ਸ਼ਸ਼ੀ ਜੀ। ਸੋ ਇਹਨਾਂ ਦਾ ਚੋਣ ਨਿਸ਼ਾਨ ਹੈ ਜਹਾਜ਼। ਤੇ ਜਿੰਨੇ ਵੀ ਕਾਂਗਰਸ ਦੇ ਵਰਕਰ ਹੈ ਸਾਡੇ, ਜਿੰਨੇ ਵੀ ਸਾਡੇ ਵੋਟਰਸ ਹੈ, ਉਹ ਇਹਨਾਂ ਦੇ ਨਾਲ ਰਲ ਕੇ ਇਹਨਾਂ ਨੂੰ ਕਾਮਯਾਬ ਕਰਨ ਵਾਰਡ ਨੰਬਰ 5 ਤੋਂ, ਤਾਂ ਕਿ ਅਸੀਂ ਇਹਨਾਂ ਦੇ ਹੱਥ ਮਜ਼ਬੂਤ ਕਰੀਏ, ਇਹ ਅੱਗੇ ਕਾਂਗਰਸ ਦੇ ਹੱਥ ਮਜ਼ਬੂਤ ਕਰਨਗੇ। ਤਾਂ
ਅਸੀਂ ਇਸ ਵੇਲੇ ਵਾਰਡ ਨੰਬਰ 5 ਵਿੱਚ ਆਏ ਹਾਂ। ਵਾਰਡ ਨੰਬਰ 5 ਚੋਂ ਸਾਡੀ ਭੈਣ ਸ਼ਸ਼ੀ ਜੀ, ਜਿਹੜੇ ਕਿ ਚੋਣ ਲੜ ਰਹੇ ਨੇ, ਕਾਂਗਰਸ ਪਾਰਟੀ ਦਾ ਸਾਡਾ ਇਹਨਾਂ ਦੇ ਨਾਲ ਅਲਾਇੰਸ ਹੈ ਔਰ ਇਹ ਆਜ਼ਾਦ ਚੋਣ ਲੜ ਰਹੇ ਨੇ, ਕਿਉਂਕਿ ਅਸੀਂ ਡਿਸਾਈਡ ਕੀਤਾ ਸੀ ਕਿ ਜਿਹੜਾ 5 ਨੰਬਰ ਜਿਹੜਾ ਏਰੀਆ ਆ, ਇੱਥੇ ਸਾਰੇ ਪਾਰਟੀਆਂ ਨੇ ਰਲ ਕੇ ਸਾਂਝਾ ਉਮੀਦਵਾਰ ਸ਼ਸ਼ੀ ਜੀ ਨੂੰ ਦਿੱਤਾ ਸੀ। ਸੋ ਸਾਡਾ ਜਿਹੜਾ ਕਾਂਗਰਸ ਪਾਰਟੀ ਦਾ ਵੀ ਇਹਨਾਂ ਲਈ ਸਮਰਥਨ ਹੈ। ਸਾਡੇ ਭੈਣ ਜੀ ਬਹੁਤ ਹੀ ਸੂਝਵਾਨ ਤੇ ਅਗਾਂਹ ਵਧੂ ਸੋਚਦੇ ਹਨ। ਤਾਂ ਮੈਂ ਸਭ ਨੂੰ ਇਹੀ ਬੇਨਤੀ ਕਰਦਾ, ਜਿੰਨੇ ਵੀ ਸਾਡੇ 5 ਨੰਬਰ ਵਾਰਡ ਦੇ ਵਿੱਚ ਕਾਂਗਰਸੀ ਵੋਟਰ ਨੇ, ਮੈਂ ਸਭ ਨੂੰ ਇਹੀ ਅਪੀਲ ਕਰਦਾ ਵੀ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ ਜਹਾਜ਼ ਹੈ, ਉੱਤੇ ਮੋਹਰ ਲਾ ਕੇ ਇਹ ਕਾਮਯਾਬ ਕਰਨਾ ਹੈ, ਤਾਂ ਜੋ ਜਿਹੜੀ ਦੂਸਰੀ ਵੋਟ ਹੈ, ਪ੍ਰਧਾਨਗੀ ਦੀ ਵੋਟ ਹੈ, ਉਹ ਆਪਾਂ ਕਾਂਗਰਸ ਕੈਂਡੀਡੇਟ ਨੂੰ ਪਵਾ ਕੇ ਇੱਥੇ ਜਿਹੜੀ ਕੌਂਸਲ ਹੈ ਆਪਾਂ ਕਾਂਗਰਸ ਦੀ ਬਣਾ ਸਕੀਏ। ਜਿਹੜੀ ਸਾਡੀ ਗੁਰਾਇਆ ਸ਼ਹਿਰ ਦੀ ਜਿਹੜੀ ਵਿਕਾਸ ਦੀ ਗੱਲ ਆ, ਉਹਨੂੰ ਆਪਾਂ ਨਿਰੰਤਰ ਜਾਰੀ ਰੱਖ ਸਕੀਏ। ਇਸ ਵੇਲੇ ਜਿਹੜੀ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜਿਹੜੇ ਕੰਮ ਕਾਂਗਰਸ ਪਾਰਟੀ ਨੇ ਸ਼ੁਰੂ ਕੀਤੇ ਸੀ, ਚਾਹੇ ਉਹ ਐਸਟੀਪੀ ਦਾ ਹੋਵੇ, ਚਾਹੇ ਹੋਰ ਕਿਸੇ ਵੀ ਡਿਪਾਰਟਮੈਂਟ ਦਾ ਕੰਮ ਹੋਵੇ, ਉਹਨਾਂ ਕੰਮਾਂ ਦਾ ਇਸ ਵੇਲੇ ਉਹ ਉਦਘਾਟਨ ਕਰਕੇ ਆਪਣੇ ਨਾਂ ਲਿਖਣਾ ਚਾਹੁੰਦੇ ਆ। ਲੇਕਿਨ ਗੁਰਾਇਆਂ ਦੀ ਜਿਹੜੀ ਜਨਤਾ ਆ, ਗੁਰਾਇਆਂ ਦੇ ਜਿਹੜੇ ਸੂਝਵਾਨ ਲੋਕ ਆ, ਇਹ ਜਾਣਦੇ ਆ ਇਹ ਕੰਮ ਕਿਸ ਸਰਕਾਰ ਵੇਲੇ ਆਏ ਔਰ ਕਿਸ ਪਾਰਟੀ ਨੇ ਲੈ ਕੇ ਆਂਦੇ ਆ। ਤੁਸੀਂ 111 ਦਿਨ ਦਾ ਜਿਹੜਾ ਰਾਜ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਦਾ ਜਾਣਦੇ ਹੀ ਹੋ, ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਦਾ ਵਿਕਾਸ ਕੀਤਾ, ਕਿੰਨੀਆਂ ਗ੍ਰਾਂਟਾਂ ਦਿੱਤੀਆਂ। ਪੰਜਾਬ ਨਿਰਮਾਣ ਫੰਡ ਦੇ ਅਧੀਨ ਉਹਨਾਂ ਨੇ ਕਰੋੜਾਂ ਰੁਪਈਆ ਜਿਹੜਾ ਗੁਰਾਇਆਂ ਵਾਸਤੇ ਵੀ ਦਿੱਤਾ ਸੀ ਉਸ ਵੇਲੇ, ਉਹਦੇ ਨਾਲ ਅਨੇਕਾਂ ਤਰ੍ਹਾਂ ਦੇ ਵਿਕਾਸ ਹੋਏ ਸਨ। ਸੋ ਅਸੀਂ ਜੇ ਵਿਕਾਸ ਚਾਹੁੰਦੇ ਹਾਂ ਤੇ ਸਾਡੀ ਭੈਣ ਸ਼ਸ਼ੀ ਨੂੰ ਤੁਸੀਂ ਵੋਟਾਂ ਪਾ ਕੇ ਕਾਮਯਾਬ ਕਰਾਓ, ਤਾਂ ਜੋ ਅਸੀਂ ਕੌਂਸਲ ਜਿਹੜੀ ਇੱਥੇ ਕਾਂਗਰਸ ਦੀ ਬਣਾਈਏ, ਤਾਂ ਆਉਣ ਵਾਲੇ ਸਮੇਂ ਵਿੱਚ ਇਦਾਂ ਹੀ ਜਿਹੜੀ ਨਿਰੰਤਰ ਆ ਆਪਾਂ ਵਿਕਾਸ ਗੁਰਾਇਆਂ ਦਾ ਰੱਖ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ। ਅੱਜ ਅਪੀਲ ਕਰਨ ਵਾਸਤੇ ਨਵਜੀਤ ਸਿੰਘ ਚੰਨੀ ਜੀ, ਜਿਹੜੇ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਸੁਪੁੱਤਰ ਨੇ, ਉਹ ਵੀ ਕਾਂਗਰਸ ਵੋਟਰਾਂ ਨੂੰ ਅਪੀਲ ਕਰਨ ਵਾਸਤੇ ਆਏ ਨੇ। ਸੋ ਇਹਨਾਂ ਵੱਲੋਂ ਵੀ ਬੇਨਤੀ ਹੈ ਤੇ ਮੇਰੇ ਵੱਲੋਂ ਵੀ ਐਜ਼ ਏ ਬਲਾਕ ਪ੍ਰਧਾਨ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਵੀ ਜਿਹੜੀ ਵੋਟ ਹੈ ਸ਼ਸ਼ੀ ਜੀ ਨੂੰ ਪਾ ਕੇ ਆਪਾਂ ਕਾਮਯਾਬ ਬਣਾਈਏ।
ਜੀ ਨਮਸਕਾਰ ਜੀ, ਮੈਂ ਸ਼ਸ਼ੀ ਵਾਰਡ ਨੰਬਰ 5 ਦੇ ਵਿੱਚੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਖੜ੍ਹੀ ਕੀਤੀ ਗਈ ਹਾਂ।
ਤੇ ਕਾਂਗਰਸ ਦਾ ਪੂਰਾ ਸਮਰਥਨ ਹੈ। ਮੈਂ ਸਾਰੇ ਵੋਟਰਾਂ ਸਪੋਰਟਰਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਆਪਣੇ 21 ਤਰੀਕ ਨੂੰ ਦਿਨ ਸ਼ਨੀਵਾਰ ਤੇ ਜਹਾਜ਼ ਤੇ ਮੋਹਰ ਲਗਾ ਕੇ ਮੈਨੂੰ ਕਾਮਯਾਬ ਕਰੋ। ਤਾਂ ਮੇਰੀ ਕਾਮਯਾਬੀ ਜਿਹੜੀ ਹੈ, ਤੁਹਾਡੀ ਸਾਡੇ ਆਪਣੀ ਕਾਮਯਾਬੀ ਹੈ। ਧੰਨਵਾਦ ਜੀ।